ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕੱਲ੍ਹ ਨਾ ਮੈਂ ਇੱਕ ਪੋਸਟ ਦੇਖੀ ਕਿ ਜਿਹੜੇ ਸੁਧਾਰ ਲਹਿਰ ਦੇ ਆਗੂ ਵੀ ਹੈ ਤੇ ਬੜੇ ਸਤਿਕਾਰਯੋਗ ਹੈ ਬੀਬੀ ਕਿਰਨਜੋਤ ਕੌਰ ਜੀ, ਜਿਹੜੇ ਕਿ ਐਸ ਜੀ ਪੀ ਸੀ ਦੇ ਮੈਂਬਰ ਵੀ ਹੈ, ਤੇ ਪੋਸਟ ਉਹਨਾਂ ਦੀ ਦੇਖ ਕੇ ਬੜੀ ਹੈਰਾਨੀ ਹੋਈ ਕਿ ਇਹ ਅੱਜ ਸਾਡੀ ਮਾਨਸਿਕਤਾ ਥੱਲੇ ਡਿੱਗ ਚੁੱਕੀ ਹੈ ਕਿ ਅਸੀਂ ਸਿਰਫ ਵਿਰੋਧ ਖਾਤਰ ਹੀ ਆਪਦੀਆਂ ਸਿੱਖ ਪਰੰਪਰਾਵਾਂ, ਮਾਣ ਮਰਿਆਦਾਵਾਂ ਨੂੰ ਛਿੱਕੇ ਟੰਗ ਰਹੇ ਹਾਂ। ਕਿਰਨਜੋਤ ਕੌਰ ਹੋਣੀ ਬੜੇ ਸਤਿਕਾਰਤ ਸ਼ਖਸੀਅਤ ਹੈ, ਪੰਥਕ ਪਿਛੋਕੜ ਹੈ, ਪੰਥਕ ਵਿਰਾਸਤ ਉਹਨਾਂ ਦੇ ਕੋਲੇ ਹੈ, ਪਰ ਮੈਂ ਸਮਝਦਾ ਕਿ ਜਿਸ ਤਰੀਕੇ ਦੀ ਕੱਲ੍ਹ ਉਹਨਾਂ ਨੇ ਗੈਰ ਸੰਜੀਦਗੀ ਸਰਦਾਰ Sukhbir Singh Badal ਉੱਪਰ ਹੋਏ ਹਮਲੇ ਨੂੰ ਦਿਖਾਈ ਹੈ, ਤਾਂ ਉਹ ਜਿਹੜੀ ਗੱਲ ਹੈ ਉਹਦੇ ਤੇ ਜਵਾਬ ਦੇਣਾ ਬਣਦਾ ਸੀ, ਕਿਉਂਕਿ ਜੇ ਚੁੱਪ ਰਹਿੰਦੇ ਹਾਂ ਝੂਠ ਨੂੰ ਦੇਖ ਕੇ, ਗਲਤ ਨੂੰ ਦੇਖ ਕੇ, ਤਾਂ ਅਸੀਂ ਵੀ ਬਰਾਬਰ ਦੇ ਦੋਸ਼ੀ ਹੀ ਬਣ ਜਾਂਦੇ ਹਾਂ। ਕਿਰਨਜੋਤ ਕੌਰ ਨੇ ਜਿਹੜਾ ਸਰਦਾਰ Sukhbir Singh Badal ਤੇ ਹਮਲਾ ਹੋਇਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਨੇ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਉਹਨਾਂ ਨੂੰ ਪੰਥ ਚੋਂ ਛੇਕਣ ਦੀ ਇੱਕ ਬੇਨਤੀ ਕੀਤੀ ਹੈ, ਤਾਂ ਮੈਂ ਸਮਝਦਾ ਕਿ ਉਹਦੇ ਤੇ ਟਿੱਪਣੀ ਕੀਤੀ ਹੈ। ਉਹਨਾਂ ਨੇ ਲਿਖਿਆ ਕਿ ਅਕਾਲ ਤਖਤ ਤੇ ਕਤਲ ਜਾਂ ਇਰਾਦਾ ਕਤਲ ਦੇ ਕੇਸ ਨਹੀਂ ਸੁਣੇ ਜਾਂਦੇ, ਸ਼੍ਰੋਮਣੀ ਕਮੇਟੀ ਦੇ ਵਕੀਲ ਪ੍ਰਧਾਨ ਨੂੰ ਯਕੀਨਨ ਪਤਾ ਹੋਵੇਗਾ, ਫਿਰ ਅੱਜ ਦੀ ਐਮਰਜੈਂਸੀ ਮੀਟਿੰਗ ਦੀ ਕੀ ਤੁਕ ਹੈ। ਮਤਲਬ ਕਿ ਬੀਬੀ ਜੀ ਨੇ ਕਹਿਣ ਦਾ ਭਾਵ ਆ ਕਿ ਜਿਹੜਾ ਸਰਦਾਰ Sukhbir Singh Badal ਤੇ ਹਮਲਾ ਹੋਇਆ, ਉਹਦੀ ਸ਼ਿਕਾਇਤ ਜਿਹੜੀ ਸ਼੍ਰੋਮਣੀ ਕਮੇਟੀ ਮੈਂਬਰ ਸਾਹਿਬਾਨ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨ ਨੂੰ ਦਿੱਤੀ ਹੈ ਕਿ ਇਹਨੂੰ ਪੰਥ ਚੋਂ ਛੇਕੋ, ਉਹ ਬੀਬੀ ਜੀ ਕਹਿੰਦੇ ਕਿ ਇਰਾਦਾ ਕਤਲ ਦੇ ਕੇਸ ਸ਼੍ਰੀ ਅਕਾਲ ਤਖਤ ਸਾਹਿਬ ਤੇ ਨਹੀਂ ਸੁਣੇ ਜਾਂਦੇ। ਤੇ ਮੈਂ ਬੀਬੀ ਜੀ ਨੂੰ ਯਾਦ ਕਰਾਉਣਾ ਚਾਹੁੰਦਾ ਕਿ ਬੀਬੀ ਜੀ, ਇਹ ਜਿਹੜਾ ਹਮਲਾ ਹੈ, ਇਹ ਕੋਈ ਹਮਲਾ Sukhbir Singh Badal ਤੇ ਨਹੀਂ, ਇਹ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲਗਾਈ ਸੇਵਾ ਕਰ ਰਹੇ ਇੱਕ ਸੇਵਾਦਾਰ ਤੇ ਹੋਇਆ। ਤੇ ਸੇਵਾ ਵੀ ਉਹ ਕਿੱਥੇ ਕਰ ਰਿਹਾ ਸੀ? ਉਹ ਕਰ ਰਿਹਾ ਸੀ ਸ਼੍ਰੀ ਗੁਰੂ ਰਾਮਦਾਸ ਜੀ ਦੇ ਦਰ ਤੇ, ਤੇ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪਾਤਸ਼ਾਹ ਦੇ ਤਖਤ ਤੋਂ ਲੱਗੀ ਹੋਈ ਸੇਵਾ ਕਰ ਰਹੇ ਸੀ। ਸੋ ਇਸ ਕਰਕੇ ਉਹ ਤਖਤ ਤੇ ਹੀ ਜਾਊਗਾ ਮਸਲਾ। ਇਹ ਤੁਹਾਨੂੰ ਤਕਲੀਫ ਜਿਹੜੀ ਆ ਉਹ ਰਾਜਨੀਤਿਕ ਹੈ, ਪਰ ਜਿਹੜੀ ਸਿਧਾਂਤਕ ਤੇ ਪਰੰਪਰਾਵਾਂ ਦੇ ਜੇ ਆਪਾਂ ਗੱਲ ਕਰੀਏ ਤਾਂ ਉਹ ਬਿਲਕੁਲ ਠੀਕ ਕੀਤੀ ਹੈ ਉਹਨਾਂ ਨੇ। ਸੋ ਬੀਬੀ ਜੀ, ਤੁਸੀਂ ਕਹਿੰਦੇ ਹੋ ਕਿ ਇੱਥੇ ਇਰਾਦਾ ਕਤਲ ਜਾਂ ਕਤਲਾਂ ਦੇ ਮਾਮਲੇ ਨਹੀਂ ਸੁਣੇ ਜਾਂਦੇ, ਤੇ ਐਸ ਜੀ ਪੀ ਸੀ ਪ੍ਰਧਾਨ ਧਾਮੀ ਸਾਹਿਬ ਨੂੰ ਤੁਸੀਂ ਕਹਿੰਦੇ ਹੋ ਕਿ ਵਕੀਲ ਪ੍ਰਧਾਨ। ਤੁਹਾਡੀ ਸ਼ਬਦਾਵਲੀ ਵੀ ਦੱਸਦੀ ਹੈ ਕਿ ਤੁਸੀਂ ਕਿੰਨੇ ਵਿਰੋਧ ਦੇ ਵਿੱਚ ਅੰਨ੍ਹੇ ਹੋ ਚੁੱਕੇ ਹੋ ਕਿ ਤੁਸੀਂ ਬਿਲਕੁਲ ਵੀ ਆਪਣੀ ਮਾਣ ਮਰਿਆਦਾ ਦਾ ਧਿਆਨ ਨਹੀਂ ਰੱਖਿਆ। ਇਸ ਕਰਕੇ ਜਵਾਬ ਦੇਣਾ ਜ਼ਰੂਰੀ ਸਮਝਿਆ। ਤੁਸੀਂ ਕਹਿੰਦੇ ਹੋ ਇਰਾਦਾ ਕਤਲ ਦੇ ਮਾਮਲੇ ਨਹੀਂ ਸੁਣੇ ਜਾਂਦੇ, ਤੇ ਮੈਂ ਬੀਬੀ ਜੀ ਤੁਹਾਡੀ ਸੁਧਾਰ ਲਹਿਰ ਵਾਲਿਆਂ ਦੀ ਇੱਕ ਸ਼ਿਕਾਇਤ ਦਾ ਜ਼ਿਕਰ ਕਰਨਾ ਚਾਹੁੰਦਾ, ਜਿਹੜੀ ਤੁਸੀਂ ਸਭ ਤੋਂ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪੀ ਸੀ ਕਿ ਬੇਅਦਬੀਆਂ ਤੋਂ ਬਾਅਦ ਗੋਲੀਕਾਂਡ ਹੋਏ, ਉੱਥੇ ਗੋਲੀਆਂ ਚੱਲੀਆਂ ਸੰਗਤ ਤੇ, ਤੇ ਉਹ ਵੀ ਤਾਂ ਫਿਰ ਇਰਾਦਾ ਕਤਲ ਦੇ ਕੇਸ ਹੀ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਲੈ ਕੇ ਗਏ ਸੀ। ਸਿੰਘ ਸਾਹਿਬਾਨ ਨੇ ਸਰਦਾਰ Sukhbir Singh Badal ਤੋਂ ਉਸ ਗੋਲੀਕਾਂਡ ਦੀ ਗੱਲ ਵੀ ਕੀਤੀ ਤਾਂ ਉਹਨਾਂ ਨੇ ਆਪਣੀ ਝੋਲੀ ਪਵਾਈ ਕਿ ਹਾਂ, ਸਾਡੀ ਸਰਕਾਰ 'ਚ ਹੋਇਆ। ਤੇ ਬੀਬੀ ਜੀ, ਫਿਰ ਤੁਸੀਂ ਅੱਜ ਕਿਵੇਂ ਕਹਿ ਸਕਦੇ ਹੋ ਕਿ ਇਰਾਦਾ ਕਤਲ ਦੇ ਕੇਸ ਉੱਥੇ ਸੁਣੇ ਨਹੀਂ ਜਾਂਦੇ? ਤੁਸੀਂ ਖੁਦ ਸ਼ਿਕਾਇਤ ਕਰਕੇ ਉੱਥੇ ਗਏ ਹੋ। ਸਿੰਘ ਸਾਹਿਬਾਨ ਨੇ ਉਸੇ ਹੀ ਗੋਲੀਕਾਂਡ ਕਰਕੇ ਸਰਦਾਰ Sukhbir Singh Badal ਨੂੰ ਇਹ ਸਜ਼ਾ ਲਗਾਈ ਸੀ ਜਾਂ ਸੇਵਾ ਲਗਾਈ ਸੀ। ਸੋ ਇਸ ਕਰਕੇ ਇਹ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਲਿਜਾਣਾ ਬਣਦਾ ਸੀ। ਇਹਨੂੰ ਤੁਸੀਂ ਰਾਜਨੀਤਿਕ ਤੌਰ ਤੇ ਭਾਵੇਂ ਵਰਤ ਲਓ, ਲੱਖ ਵਰਤ ਲਓ, ਕਿਉਂਕਿ ਤੁਹਾਡਾ ਇਖਲਾਕ ਮਰ ਚੁੱਕਾ ਹੈ। ਤੁਸੀਂ ਬਿਲਕੁਲ ਕਹਿ ਸਕਦੇ ਕਿ ਨੀਵੇਂ ਪੱਧਰ ਦੀ ਰਾਜਨੀਤੀ ਕਰ ਰਹੇ ਹੋ, ਤੁਸੀਂ ਸਿਧਾਂਤਾਂ ਨੂੰ ਵੀ ਤੋੜ ਮਰੋੜ ਕੇ ਪੇਸ਼ ਕਰ ਰਹੇ ਹੋ। ਇਸ ਕਰਕੇ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਕਿ ਉਸ ਦਿਨ ਇੱਕ ਹੁਕਮ ਤੁਹਾਡੇ ਲਈ ਵੀ ਹੋਇਆ ਸੀ, ਜਿਹੜੇ ਸੁਧਾਰ ਲਹਿਰ ਵਾਲੇ ਆ ਨਾ, ਇਹ ਤੁਹਾਡੇ ਲਈ ਵੀ ਹੋਇਆ ਸੀ ਕਿ ਤੁਸੀਂ ਕਿਸੇ ਤਰ੍ਹਾਂ ਦੀ ਕੋਈ ਬਿਆਨਬਾਜ਼ੀ ਨਹੀਂ ਕਰਨੀ। ਪਰ ਤੁਸੀਂ ਤਾਂ ਹੱਦਾਂ ਹੀ ਟੱਪ ਗਏ। ਤੁਸੀਂ ਤਾਂ ਉਸ ਬੰਦੇ ਦੇ ਹੱਕ ਦੇ ਵਿੱਚ ਬਿਆਨਬਾਜ਼ੀ ਕਰ ਰਹੇ ਹੋ ਜਿਨ੍ਹਾਂ ਨੇ ਸਰਦਾਰ Sukhbir Singh Badal ਤੇ ਹਮਲਾ ਕੀਤਾ, ਤੇ ਫਿਰ ਤੁਹਾਡੇ ਨਾਲ ਅਕਾਲੀ ਦਲ ਕਿਸ ਤਰ੍ਹਾਂ ਦੀ ਸਾਂਝ ਰੱਖ ਸਕਦਾ, ਮੈਨੂੰ ਇਹ ਸਮਝ ਨਹੀਂ ਆ ਰਹੀ। ਤੁਹਾਡੇ ਇੱਕ ਦੋ ਆਗੂਆਂ ਦੇ ਹੋਰ ਵੀ ਬਿਆਨ ਅਜਿਹੇ ਹੀ ਆਏ ਆ, ਤੇ ਇਸ ਕਰਕੇ ਤੁਸੀਂ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਕੋਈ ਪਾਲਣਾ ਹੀ ਨਹੀਂ ਕੀਤੀ, ਤੁਸੀਂ ਤਾਂ ਉਲੰਘਣਾ ਕੀਤੀ ਹੈ। ਸੋ ਇਸ ਕਰਕੇ ਅਜਿਹੇ ਬਿਆਨ ਦੇਣੇ ਬੰਦ ਕਰੋ, ਰਾਜਨੀਤੀ ਜੀ ਸਦਕੇ ਕਰੋ, ਪਰ ਆਪਣੇ ਅੰਦਰ ਆਪਣੇ ਜ਼ਮੀਰ ਨੂੰ ਜਾਗਦਾ ਰੱਖੋ ਤਾਂ ਕਿ ਕੱਲ੍ਹ ਨੂੰ ਜਦੋਂ ਨਜ਼ਰਾਂ ਮਿਲਣ ਤਾਂ ਨੀਵੀਂ ਨਾ ਪਾਉਣੀ ਪਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।